ਇਸ ਨਵੰਬਰ ਦੇ ਵਿੱਚ 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹਾਦਤ ਪੁਰਬ ਜਿਹੜੇ ਮਨਾਏ ਜਾਣਗੇ ਜਿੱਥੇ ਅਨੰਦਪੁਰ ਸਾਹਿਬ ਕਿਉਂਕਿ ਅਨੰਦਪੁਰ ਸਾਹਿਬ ਉਹ ਸ਼ਹਿਰ ਹੈ ਜੋ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਮੂਲ ਜ਼ਮੀਨ ਲੈ ਕੇ ਚੱਕ ਨਾਨਕੀ ਬਸਾਇਆ ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਨੂੰ ਚਾਲੇ ਪਾਏ ਉੱਥੋਂ ਸਿਰਫ ਉਹਨਾਂ ਦਾ ਸੀਸ ਹੈ ਤੇ ਇਹੀ ਉਹ ਸਥਾਨ ਹੈ ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਹੋਇਆ ਤੇ ਇਹੀ ਉਹ ਸਥਾਨ ਹੈ ਜਿੱਥੇ ਫਿਰ ਬਾਅਦ ਚ ਇਸ ਨੂੰ ਅਨੰਦਪੁਰ ਸਾਹਿਬ ਬਸਾ ਕੇ ਲਸ਼ਮੀਸ਼ ਪਿਤਾ ਨੇ ਖਾਲਸੇ ਦਾ ਨੂ ਇੱਥੇ ਸਾਜਿਆ ਅਸੀਂ ਆਪਣੇ ਆਪ ਨੂੰ ਸਾਰੇ ਵਡਭਾਗੀ ਸਮਝਦੇ ਹਾਂ ਕਿ ਚਲੋ ਇਹ 350 ਸਾਲ ਆ ਰਿਹਾ ਤਾਂ ਸਾਡੇ ਗੁਰੂ ਸਾਹਿਬ ਨੇ ਸਾਡੇ ਸਿਰਾਂ ਤੇ ਹੱਥ ਰੱਖਿਆ ਸਾਨੂੰ ਇਹ ਸੇਵਾ ਮਿਲੀ ਹੈ ਤੇ ਅਸੀਂ ਅੱਜ ਜਿਹੜਾ ਸਾਡੀ ਕੋਸ਼ਿਸ਼ ਹੈ ਕਿ ਜਰਨ ਮੰਬਰ ਤੇ ਸਮਾਗਮ ਹੋਵੇ ਤਾਂ ਕਿ ਸਾਰਾ ਸ਼ਹਿਰ ਜਿਹੜਾ ਹੈ ਚਮਕਦਾ ਹੋਵੇ ਕਿ ਕੰਨ ਜਿਹੜਾ ਇੱਥੋਂ ਦਾ ਉਹ ਚਮਕਦਾ ਹੋਵੇ ਜਿਹੜੀ ਸਾਡੀ ਸੰਗਤ ਨੇ ਕੁੱਲ ਜਹਾਂ ਚ ਇੱਥੇ ਆਣਾ ਨਿਤਵਸਤਕ ਹੋਣੀ ਉਹਨਾਂ ਲਈ ਹਰ ਪੁਖਤਾ ਪ੍ਰਬੰਧ ਹੋਣ ਅੱਜ ਇਸ ਦੀ ਸ਼ੁਰੂਆਤ ਕੀਤੀ ਹੈ ਹਰ ਹਫ਼ਤੇ ਚ ਇੱਕ ਦਿਨ ਅਸੀਂ ਆਪ ਸਾਡੀ ਸਾਰੀ ਟੀਮ ਨਗਰ ਕੌਂਸਲ ਦੇ ਪ੍ਰਧਾਨ ਸਾਡੇ ਸਾਰੇ ਐਮਸੀ ਸਹਿਬਾਨ ਸਾਡੀ ਹੋਰ ਸਾਰੇ ਸਾਥੀ ਅਸੀਂ ਆਪ ਲਗਿਆ ਕਰਾਂਗੇ ਐਸਡੀਐਮ ਸਾਹਿਬ ਐਈਓ ਸਾਹਿਬ ਸਾਰਾ ਪ੍ਰਸ਼ਾਸਨ ਅਸੀਂ ਸੇਵਾਦਾਰ ਬਣ ਕੇ ਕੋਈ ਰਾਜਨੀਤੀ ਨਹੀਂ ਸੇਵਾਦਾਰ ਬਣ ਕੇ ਅਸੀਂ ਇੱਥੇ ਧਰਤੀ ਦੀ ਸੇਵਾ ਕਰਨਾ ਚਾਹੁੰਦੇ ਆਂ ਤੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਜਿਹੜਾ ਇੱਥੇ ਦਾ ਪੂਰਾ ਸਿਸਟਮ ਹੈ ਉਹ ਉਹਦੇ ਲਈ ਅਸੀਂ ਬੰਦੇ ਵੀ ਹੋਰ ਹਾਇਰ ਕਰ ਰਹੇ ਆਂ ਜੋ ਮਸ਼ੀਨਾਂ ਜੋ ਕਮੀਆਂ ਇੱਕ ਇੱਕ ਗਲੀ ਜਿਹੜੀ ਆ ਉਹ ਆਪ ਜਾ ਕੇ ਮੋਨੀਟਰ ਕਰਾਂਗੇ ਤੇ ਤਾਂ ਕਿ ਆਨੰਦਪੁਰ ਸਾਹਿਬ ਸਜ सके ਜਿਹੜੀ ਸੰਗਤ ਆ ਰਹੀ ਆ ਉਹਨਾਂ ਦਾ ਜਿਹੜਾ ਪੁਖਤਾ ਬੰਦੋਬਸਤ ਹੋ ਸਕੇ ਮੈਂ ਹੋਰ ਲੋੜ ਹੈ ਜੀ 20 ਮੈਨ ਬੰਦੇ ਹੋਰ ਹਾਇਰ ਕਰ ਰਹੇ ਆਂ ਆ ਮਸ਼ੀਨਾ ਵੀ ਸਵੀਪਿੰਗ ਮਸ਼ੀਨਾ ਲੇਟੈਸਟ ਟੈਕਨੋਲੋਜੀ ਤੇ ਪਲੱਸ ਇਸਦੇ ਵੀ ਸਭ ਤੋਂ ਵੱਡੀ ਜਿੱਥੇ ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਇੱਕ ਤਾਂ ਮਹੀਨਾ ਡੇਢ ਮਹੀਨਾ ਲੱਗੂਗਾ ਸਾਰੇ ਸਿਸਟਮ ਠੀਕ ਕਰਨ ਲਈ ਦੂਜਾ ਇਹ ਹੈ ਕਿ ਲੋਕਾਂ ਦਾ ਜਿਹੜੇ ਸੰਗਤ ਦਾ ਸਹਿਯੋਗ ਵੀ ਚਾਹੀਦਾ ਜਿਵੇਂ ਅੱਜ ਅਸੀਂ ਜਿਸ ਬਾਜ਼ਾਰ ਤੋਂ ਗੁਜ਼ਰ ਰਏ ਸੀ ਦੁਕਾਨਦਾਰਾਂ ਦਾ ਸਹਿਯੋਗ ਵੀ ਚਾਹੀਦਾ ਉਹ ਕੂੜਾ ਸੈਗਰੀਗੇਟ ਕਰਕੇ ਸਿੱਟਣ ਹਰ ਦੁਕਾਨਦਾਰ ਆਪਣੇ ਦੁਕਾਨ ਦੇ ਬਾਹਰ ਇੱਕ ਡਸਟਬਿਨ ਰੱਖੇ ਤਾਂਕਿ ਜਿਹੜੇ ਸਾਡੇ ਮੁਲਾਜ਼ਮ ਹੈ ਨਗਰ ਕੌਂਸਲ ਦੇ ਉਹਨਾਂ ਨੂੰ ਵੀ ਸਹੂਲਤ ਹੋ ਸਕੇ ਤਾਂ ਅਸੀਂ ਜਿੱਥੇ ਜਿੱਥੇ ਆ ਲੋਕਾਂ ਨੂੰ ਜਾਗਰੂਕ ਕਰਨਾ ਦੁਕਾਨਦਾਰਾਂ ਨੂੰ ਰਹਿਸ਼ ਵਾਲਿਆਂ ਨੂੰ ਜਿਹੜੀ ਸੰਗਤ ਨੂੰ ਜਾਗਰੂਕ ਕਰਨਾ ਵੀ ਕਰ ਰਹੇ ਹਾਂ ਅਸੀਂ ਆਵਾਰਾ ਪਸ਼ੂਆਂ ਦੇ ਜੀ ਸਖਤ ਨਿਰਦੇਸ਼ ਦੇ ਜਗ੍ਹਾ ਅਸੀਂ ਪਹਿਲਾਂ ਵੀ ਪਿੱਛੇ ਜੇ ਵੀ ਹੁਣ 6 ਪਸ਼ੂ ਜਿਹੜੇ ਉਹਦੇ ਚ ਇੱਕ ਬੇਨਤੀ ਹੈ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਅਸੀਂ ਆਇਡੈਂਟੀਫਾਈ ਕੀਤੇ ਵੱਡੀ ਦਦਾ ਜਿੱਥੇ ਜਿਹੜੇ ਆ ਆਵਾਰਾ ਪਸ਼ੂ ਨੇ ਅਸੀਂ ਉਹਨਾਂ ਨੂੰ ਕਲੀਅਰ ਕਰਨ ਦੇ ਹੁਕਮ ਦਿੱਤੇ ਅਗਲੇ 10-15 ਦਿਨ ਚ ਅਸੀਂ ਆਏ ਇੱਥੋਂ ਕੋਈ ਪਰ ਜਿਹੜੇ ਆਸ-ਪਾਸ ਦੇ ਪਿੰਡਾਂ ਵਾਲੇ ਨਵੇਂ ਛੜਦੇ ਰਾਤ ਨੂੰ ਆਉਂਦੇ ਜੀ ਕਿ ਉਹ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਦੀ ਧਿਰਪੀ ਇੱਟਾ ਨਾ ਕਰੋ ਉਹ ਸ਼ਾਲਾਵਾ ਹੈ ਗਿਆ ਸਾਨੂੰ ਦੱਸੋ ਅਸੀਂ ਬੰਦੂਬਸ ਕਰਾਂਗੇ ਤੁਹਾਨੂੰ ਦੇਖਣ ਨੂੰ ਮਿਲੂਗਾ ਅਗਲੇ ਮਹੀਨੇ ਡੇਢ ਮਹੀਨੇ ਤੱਕ ਅਸੀਂ ਤੋਂ ਸਾਰੇ ਜਿਹੜੇ ਪਸ਼ੂ ਆ ਸਫਾਈ ਜਿਹੜੀ ਇਸ ਲਈ ਗੱਲ ਇਹ ਆ ਜੀ ਦੇਖੋ ਸਫਾਈ ਸੇਵਕ ਆਪਣੀ ਡਿਊਟੀ ਕਰਦੇ ਆ ਅਸੀਂ ਅਕਸਰ ਆਪਣਾ ਗੁੱਸਾ ਉਹਨਾਂ ਦੇ ਉੱਤੇ ਜਾਂ ਫਿਰ ਨਗਰ ਕਾਉਂਸਲ ਦੇ ਉੱਤੇ ਜਾਂ ਫਿਰ ਮੌਜੂਦਾ ਸਰਕਾਰ ਜਿਹੜਾ ਵੀ ਹੁੰਦਾ ਉੱਤੇ ਕੱਢ ਜਾਂਦੇ ਆ ਪਰ ਤੁਸੀਂ ਹੁਣ ਪਿਛਲੇ ਡੇਢ ਦੋ ਘੰਟੇ ਦੇ ਲੱਗੇ ਹੋਏ ਆ ਹਰ ਯਾਨੀ ਦੁਕਾਨਦਾਰਾਂ ਨੇ ਥੜੀਆਂ ਬਣਾ ਲਈਆਂ ਹੱਥ ਥੱਲੇ ਪੈਂਦਾ ਨਹੀਂ ਕੋਈ ਸਵਾਈ ਨਹੀਂ ਵਾਟਰ ਓਵਰਫਲੋ ਹੋਊਗਾ ਆ ਲੋਕਾਂ ਨੂੰ ਵੀ ਸੰਗਤ ਨੂੰ ਵੀ ਜਾਗਰੂ ਕਰਨ ਦੀ ਲੋੜ ਹੈ ਤੇ ਬਹੁਤ ਚੰਗੀ ਗੱਲ ਹੈ ਕਿ ਹਰ ਬੰਦਾ ਸਹਿਯੋਗ ਦੇ ਰਿਹਾ ਹੈ ਉਹਨੇ ਇਸੇ ਸੁਧਾਰ ਹਫਤੇ ਚਿਕ ਦਿਨ ਅਸੀਂ ਰੱਖਿਆ ਪੱਕਾ ਇਹ ਲਾ ਦਿੱਤਾ ਇੱਥੇ ਦੇਖੋ ਇੱਥੇ ਕੋਈ ਮੰਤਰੀ ਬਣ ਕੇ ਐਮਐਲਏ ਬਣ ਕੇ ਨਹੀਂ ਸੇਵਾ ਸੰਗਤ ਰੋਜ਼ ਇੱਥੇ ਜਿਹੜਾ ਹੈ ਜਿਹੜਾ ਗੁਰੂ ਘਰ ਦੇ ਇਸ ਮਿੱਟੀ ਤੇ ਝਾੜੂ ਮਾਰੂਗਾ ਉਹ ਉਸ ਤੋਂ ਵੱਡਾ ਕੋਈ ਪੁਨੀਆਂ ਦਾ ਪੁਨ ਖਾਟ ਜਿਹੜੇ ਨੁਕਤੇ ਨਹੀਂ ਕਰਦੇ ਨੇ ਕੇਵਲ ਤੇ ਕੇਵਲ ਹਜੇ ਵੀ ਕਰਨਗੇ ਉਹਨਾਂ ਦਾ ਕੰਮ ਹੈ ਜੀ ਕਰੀ ਚੰਨ ਵੀ ਨੀਡ ਟਾਈਮ ਅਸੀਂ ਸੁਧਾਰ ਕਰ ਰਹੇ ਹਾਂ ਇੱਥੇ ਵੀ ਕਹੂਗਾ ਹਜੇ ਵੀ ਉਹ ਹੁਣ ਮੈਨੂੰ ਪਤਾ ਹੋਣੀ ਕਿਸੇ ਨੇ ਮੈਂ ਦੱਸਿਆ ਜੀ ਇੱਥੇ ਨਹੀਂ ਇੱਕਦਮ ਤਾਂ ਸਭ ਜਗ੍ਹਾ ਨਹੀਂ ਜਾਇਆ ਜਾ ਸਕਦਾ ਪਰ ਹਰ ਇੱਕ ਵਾਰਡ ਵਿੱਚ ਹਰ ਇੱਕ ਗਲੀ ਚੱਪਾ ਜਾ